ਮੈਂ ਜ਼ਿਲ੍ਹਾ ਪ੍ਰਧਾਨ ਸੰਦੀਪ ਸਿੰਘ ਮਨਰੇਗਾ ਕਰਮਚਾਰੀ ਜੂਨੀਅਰ ਜ਼ਿਲ੍ਹਾ ਗੁਰਦਾਸਪੁਰ ਵੇਖੋ ਜੀ ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਆਉਣ ਵਾਲੇ ਇਲੈਕਸ਼ਨ ਚੋਣ ਤੋਂ ਪਹਿਲਾਂ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਭਗਵੰਤ ਮਾਨ ਸਿੰਘ ਵੱਲੋਂ ਕਿ ਜਿਹੜਾ ਵੀ ਸਾਡਾ ਹਰਾ ਪੈਣਿਆ ਉਹ ਸਾਰਿਆਂ ਤੋਂ ਪਹਿਲਾਂ ਜਿਹੜੇ ਆ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਪੱਕੇ ਕਰਨ ਤੇ ਚੱਲੂਗਾ ਪਰੰਤੂ ਸਰਕਾਰ ਨੂੰ 3 ਸਾਲ ਜਿਹੜੇ ਬੀਤ ਗਏ ਚੌਥਾ ਸਾਲ ਸ਼ੁਰੂ ਹੋ ਗਿਆ ਪਰ ਨਰੇਗਾ ਮੁਲਾਜ਼ਮ ਹਲੇ ਤੱਕ ਪਿਛਲੇ 16 ਸਾਲਾਂ ਦੌਰਾਨ ਕੱਚੀ ਨੌਕਰੀ ਕਰ ਰਹੇ ਆ ਤੇ ਪਿੰਡਾਂ ਦੇ ਵਿੱਚ ਘੱਟੋ ਘੱਟ 90% ਜਿਹੜਾ ਵਿਕਾਸ ਆ ਉਹ ਮਨਰੇਗਾ ਦੇ ਕੰਮਾਂ ਤੇ ਆਧਾਰੀ ਹੋਇਆ ਜਾਂਦਾ ਵਾ ਪਰੰਤੂ ਨਰੇਗਾ ਮਜ਼ਦਮ ਜਿਹੜੇ ਬਹੁਤ ਹੀ ਨਗੂਣੀਆ ਤਨਖਾਹਾਂ ਤੇ ਕੰਮ ਕਰ ਰਹੇ ਆ ਜਿਹਦੇ ਕਰਕੇ ਇਹਨਾਂ ਦੇ ਵਿੱਚ ਭਾਰੀ ਰੋਸ ਆ ਤੇ ਇਸ ਲਈ ਪਿਛਲੇ 9 ਦਿਨ ਤੋਂ ਜਿਹੜਾ ਵਾ ਸਟ੍ਰਾਈਕ ਤੇ ਬੈਠੇ ਹੋਏ ਆ ਤੇ ਅੱਗੇ ਵੀ ਕਲਮ ਛੋੜ ਹੜਤਾਲ ਇਹ ਚੱਲੂਗੀ ਹੁਣ ਅਸੀਂ ਇੱਥੋਂ ਰੋਡ ਮਾਰਚ ਕਰਦੇ ਹੋਏ ਡੀਸੀ ਦਫ਼ਤਰ ਜਾਵਾਂਗੇ ਉੱਥੇ ਧਰਨਾ ਮੁਜ਼ਾਹਰਾ ਕਰਾਂਗੇ ਤੇ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤਾ ਜਾਊਗਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ 132 ਦੇ ਮੁਲਾਜ਼ਮ ਕਰੀਬ ਹੈਗੇ ਆ ਤੇ ਟੋਟਲ ਜ਼ਿਲ੍ਹਾ ਪੰਜਾਬ ਦੇ ਵਿੱਚ ਜਿਹੜੇ ਮੁਲਾਜ਼ਮ ਆ ਉਹ ਘੱਟੋ ਘੱਟ 1900 ਦੇ ਕਰੀਬ ਆ ਜਿਹੜੇ ਮਨਰੇਗਾ ਦੇ ਵਿੱਚ ਕੰਮ ਕਰਦੇ ਆ ਸਾਡੀ ਇੱਕ ਹੀ ਮੰਗ ਹੈ ਜਿਹੜੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਤੁਰੀ ਆਉਂਦੀ ਆ ਵੀ ਮਨਰੇਗਾ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ ਹਾਂ ਸਿੰਘ ਹਾਂ ਦੇ ਕਾਫੀ ਟਾਈਮ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਮਨਰੇਗਾ ਮੁਲਾਜ਼ਮਾਂ ਜਿਹੜੇ ਉਹ ਸੰਘਰਸ਼ ਕਰ ਰਹੇ ਆ ਵੀ ਇਹਨਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ਾ ਹੋਰ ਦੇਖਾ ਕੀਤਾ ਜਾਏਗਾ ਜੇ ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਨਹੀਂ ਮੰਦੀ ਸੋ ਇਸ ਕਰਕੇ ਸਰਕਾਰ ਨੂੰ ਅਪੀਲ ਹੈ ਕਿ ਸਾਡੀਆਂ ਇਹਨੀਆਂ ਮੰਗਾਂ ਵਾ ਜਲਦੀ ਤੋਂ ਜਲਦੀ ਮੰਨੀਆਂ ਜਾਣ ਤਾਂ ਕਿ ਇਹਦੇ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਰੁਕੇਗਾ ਸ਼ੁਰੂ ਹੋ ਸਕੇ ਧੰਨਵਾਦ ਮੈਂ ਜ਼ਿਲ੍ਹਾ ਪ੍ਰਧਾਨ ਸੰਦੀਪ ਸਿੰਘ ਮਨਰੇਗਾ ਕਰਮਚਾਰੀ ਜੂਨੀਅਰ ਜ਼ਿਲ੍ਹਾ ਗੁਰਦਾਸਪੁਰ ਬੇਖੋ ਜੀ ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਆਉਣ ਵਾਲੇ ਇਲੈਕਸ਼ਨ ਚੋਣ ਤੋਂ ਪਹਿਲਾਂ ਉਹਨਾਂ ਵੱਲੋਂ ਕਿਹਾ ਗਿਆ ਹੈਗਾ ਕਿ ਭਗਵੰਤ ਮਾਨ ਸਿੰਘ ਵੱਲੋਂ ਕਿ ਜਿਹੜਾ ਵੀ ਸਾਡਾ ਹਰਾ ਪੈਨ ਹੈ ਉਹ ਸਾਰਿਆਂ ਤੋਂ ਪਹਿਲਾਂ ਜਿਹੜੇ ਆ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰਨ ਤੇ ਚੱਲੂਗਾ ਪਰੰਤੂ ਸਰਕਾਰ ਨੂੰ 3 ਸਾਲ ਜਿਹੜੇ ਬੀਤ ਗਏ ਚੌਥਾ ਸਾਲ ਸ਼ੁਰੂ ਹੋ ਗਿਆ ਪਰ ਨਰੇਗਾ ਮੁਲਾਜ਼ਮ ਹਲੇ ਤੱਕ ਵੀ ਪਿਛਲੇ 16 ਸਾਲਾਂ ਦੌਰਾਨ ਕੱਚੀ ਨੌਕਰੀ ਕਰ ਰਹੇ ਆ ਤੇ ਪਿੰਡਾਂ ਦੇ ਵਿੱਚ ਘੱਟੋ ਘੱਟ 90% ਜਿਹੜਾ ਵਿਕਾਸ ਆ ਉਹ ਨਰੇਗਾ ਦੇ ਕੰਮਾਂ ਤੇ ਆਧਾਰੀ ਹੋਇਆ ਜਾਂਦਾ ਵਾ ਪਰੰਤੂ ਨਰੇਗਾ ਮੁਲਾਜ਼ਮ ਜਿਹੜੇ ਬਹੁਤ ਹੀ ਨਗੂਣੀਆ ਤਨਖਾਹਾਂ ਤੇ ਕੰਮ ਕਰ ਰਹੇ ਆ ਜਿਹਦੇ ਕਰਕੇ ਇਹਨਾਂ ਦੇ ਵਿੱਚ ਭਾਰੀ ਰੋਸ ਆ ਤੇ ਇਸ ਲਈ ਪਿਛਲੇ 9 ਦਿਨ ਤੋਂ ਜਿਹੜਾ ਵਾ ਸਟ੍ਰਾਈਕ ਤੇ ਬੈਠੇ ਹੋਏ ਆ ਤੇ ਅੱਗੇ ਵੀ ਕਲਮ 43 48 ਦੇ ਚੱਲੂਗੀ ਹੁਣ ਅਸੀਂ ਇੱਥੋਂ ਰੋਡ ਮਾਰਚ ਕਰਦੇ ਹੋਏ ਡੀਸੀ ਦਫ਼ਤਰ ਜਾਵਾਂਗੇ ਉੱਥੇ ਧਰਨਾ ਮਜਾਰਾ ਕਰਾਂਗੇ ਤੇ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤਾ ਜਾਊਗਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ 132 ਦੇ ਮੁਲਾਜ਼ਮ ਕਰੀਬ ਹੈਗੇ ਆ ਤੇ ਟੋਟਲ ਜ਼ਿਲ੍ਹਾ ਪੰਜਾਬ ਦੇ ਵਿੱਚ ਜਿਹੜੇ ਮੁਲਾਜ਼ਮ ਆ ਉਹ ਘਟੋ ਘਟ 1900 ਦੇ ਕਰੀਬ ਆ ਜਿਹੜੇ ਮਨਰੇਗਾ ਦੇ ਵਿੱਚ ਕੰਮ ਕਰਦੇ ਆ ਸਾਡੀ ਇੱਕ ਹੀ ਮੰਗ ਹੈ ਜਿਹੜੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਤੁਰੀ ਆਉਂਦੀ ਆ ਵੀ ਮਨਰੇਗਾ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ ਅੰਦੇਕਾ ਫ੍ਰੀ ਟਾਈਮ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਮਰੀਕਾ ਮਜ਼ਦਮਾ ਜਿਹੜੇ ਉਹ ਸ਼ੰਘਰਸ਼ਾ ਕਰ ਰਹੀ ਹੈ ਕਿ ਇਹਨਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ਾ ਹੋਰ ਦਿਖਾ ਕੀਤਾ ਜਾਏਗਾ ਜੇ ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਨਹੀਂ ਮੰਦੀ ਸੋ ਇਸ ਕਰਕੇ ਸਰਕਾਰ ਨੂੰ ਅਪੀਲ ਹੈ ਕਿ ਸਾਡੀਆਂ ਇਹਦੀਆਂ ਮੰਗਾਂ ਵਾ ਜਲਦੀ ਤੋਂ ਜਲਦੀ ਮੰਨੀਆਂ ਜਾਣ ਤਾਂ ਕਿ ਇਹਦੇ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਨੂੰ ਕੀਆ ਸ਼ੁਰੂ ਹੋ ਸਕੇ ਧੰਨਵਾਦ ਲੈਤਾ ਕਿ ਪਿਛਲੇ 16 ਸਾਲਾਂ ਤਰਾਂ ਕੱਚੀ ਨੌਕਰੀ ਕਰ ਰਹੇ ਹੈ ਪਿੰਡਾਂ ਦੇ ਵਿੱਚ ਘੱਟੋ ਘੱਟ 90% ਜਿਹੜਾ ਵਿਕਾਸ ਆ ਉਹ ਨਰੇਗਾ ਦੇ ਕੰਮਾਂ ਤੇ ਆਧਾਰੀ ਹੋਇਆ ਜਾਂਦਾ ਵਾ ਪਰੰਤੂ ਨਰੇਗਾ ਮਜ਼ਦਮ ਜਿਹੜੇ ਬਹੁਤ ਹੀ ਨਗੂਣੀਆ ਤਨਖਾਹਾਂ ਤੇ ਕੰਮ ਕਰ ਰਹੇ ਆ ਜਿਹਦੇ ਕਰਕੇ ਇਹਨਾਂ ਦੇ ਵਿੱਚ ਭਾਰੀ ਰੋਸ ਆ ਤੇ ਇਸ ਲਈ ਪਿਛਲੇ 9 ਦਿਨ ਤੋਂ ਜਿਹੜਾ ਵਾ ਸਟ੍ਰਾਈਕ ਤੇ ਬੈਠੇ ਹੋਏ ਆ ਤੇ ਅੱਗੇ ਵੀ ਕਲਮਸ਼ੋਹ ਹੜਤਾਲ ਇਹ ਚੱਲੂਗੀ ਹੁਣ ਅਸੀਂ ਇੱਥੋਂ ਰੋਡ ਮਾਰਚ ਕਰਦੇ ਹੋਏ ਡੀਸੀ ਦਫ਼ਤਰ ਜਾਵਾਂਗੇ ਉੱਥੇ ਧਰਨਾ ਮੁਜ਼ਾਹਰਾ ਕਰਾਂਗੇ ਤੇ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤਾ ਜਾਊਗਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ 132 ਦੇ ਮੁਲਾਜ਼ਮ ਕਰੀਬ ਹੈਗੇ ਆ ਤੇ ਟੋਟਲ ਜ਼ਿਲ੍ਹਾ ਪੰਜਾਬ ਦੇ ਵਿੱਚ ਜਿਹੜੇ ਮੁਲਾਜ਼ਮ ਆ ਉਹ ਘਟੋ ਘਟ 1900 ਦੇ ਕਰੀਬ ਆ ਜਿਹੜੇ ਮਨਰੇਗਾ ਦੇ ਵਿੱਚ ਕੰਮ ਕਰਦੇ ਆ ਸਾਡੀ ਇੱਕ ਹੀ ਮੰਗ ਹੈ ਜਿਹੜੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਤੁਰੀ ਆਉਂਦੀ ਆ ਵੀ ਨਰੇਗਾ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ ਹਾਂ ਸਹੀ ਹਾਂ ਦੀ ਕਾਫੀ ਟਾਈਮ ਤੋਂ ਨੂੰ ਸਾਰਿਆਂ ਨੂੰ ਪਤਾ ਨਰੇਗਾ ਮੁਲਾਜ਼ਮਾਂ ਜਿਹੜੇ ਉਹ ਚੰਗਾ ਚਿਕਾ ਰਹੇ ਆ ਵੀ ਇਹਨਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ਾ ਹੋਰ ਦਿਖਾ ਕੀਤਾ ਜਾਏਗਾ ਜੇ ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਨਹੀਂ ਮੰਨਦੀ ਸੋ ਇਸ ਕਰਕੇ ਸਰਕਾਰ ਨੂੰ ਅਪੀਲ ਹੈ ਕਿ ਸਾਡੀਆਂ ਇਹਦੀਆਂ ਮੰਗਾਂ ਵਾ ਜਲਦੀ ਤੋਂ ਜਲਦੀ ਮੰਨੀਆਂ ਜਾਣ ਤਾਂ ਕਿ ਇਹਦੇ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਨੂੰ ਪਿਆ ਸ਼ੁਰੂ ਹੋ ਸਕੇ ਧੰਨਵਾਦ